ਪਰਾਲੀ ਹੁੰਦੀ ਹੈ, ਸਰਕਾਰ ਨੇ ਆਖਿਆ ਸੀਗਾ ਕਿ ਅਸੀਂ ਖਰੀਦਿਆ ਕਰਾਂਗੇ, ਸਰਕਾਰ ਖਰੀਦੀ ਤੁਹਾਡੇ ਤੋਂ ਪਰਾਲੀ? ਇਹ
ਸਰਕਾਰ ਕਿੱਥੇ ਖਰੀਦਦੀ ਹੈ ਜੀ? ਪ੍ਰਾਈਵੇਟ ਅਦਾਰੇ ਆ, ਸਾਰੇ ਪ੍ਰਾਈਵੇਟ ਅਦਾਰੇ ਆ, ਉਹ ਖਰੀਦਦੇ ਆ ਤੇ ਉਹਨਾਂ ਦੇ ਸਰਕਾਰ ਦਾ ਕੰਟਰੋਲ ਕੋਈ ਨਹੀਂਗਾ।
ਇੱਕ ਤਾਂ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਇਹਦਾ ਹੱਲ ਕੱਢਾਂਗੇ, ਉਹ ਤੇ ਚਲੋ ਨਹੀਂ ਕੱਢਿਆ, ਪਰ ਜੇ ਕਿਸਾਨਾਂ ਨੇ ਖੁਦ ਹੱਲ ਕੱਢਿਆ ਉਹਦੇ ਵਿੱਚ ਵੀ ਨਹੀਂ ਸਾਥ ਦੇ ਰਹੀ ਸਰਕਾਰ।
ਨਹੀਂ, ਬਿਲਕੁਲ ਨਹੀਂ ਸਾਥ।
ਸਰਕਾਰ ਇਹ ਤਾਂ ਕਹਿ ਦਿੰਦੇ ਕਿ ਪਰਾਲੀ ਨੂੰ ਅੱਗ ਨਾ ਲਾਓ, ਪਰ ਕੋਈ ਹੱਲ ਕੱਢਿਆ ਜਾਂ ਤੁਹਾਡਾ ਸਾਥ ਦਿੱਤਾ ਸਰਕਾਰ ਨੇ ਹੁਣ ਤੱਕ?
ਨਹੀਂ, ਸਰਕਾਰ ਨੇ ਇਕੱਲੀ ਸਬਸਿਡੀ ਦਾ ਸਾਥ ਦਿੱਤਾ, ਹੋਰ ਕੋਈ ਸਾਥ ਨਹੀਂ ਦਿੱਤਾ ਜੀ। ਸਬਸਿਡੀ ਵੀ ਹੁਣ ਮਨ ਮਰਜ਼ੀ ਨਾਲ ਵੀ ਜੇ ਸਬਸਿਡੀ ਤੇ ਬੇਲਰ ਕੋਈ ਲੈ ਲਿਆ, ਉਹ ਵੀ ਪੰਜ ਸਾਲਾਂ 'ਚ ਦੇਣੀ ਆ, ਵੀ ਪੰਜ ਸਾਲ ਜਦੋਂ ਪੂਰੇ ਹੋ ਗਏ ਉਦੋਂ ਸਬਸਿਡੀ ਤੁਹਾਡੇ ਪੂਰੀ ਖਾਤੇ 'ਚ ਆਉਣੀ ਆ, ਉਦੋਂ ਪਹਿਲਾਂ ਨਹੀਂ। ਜਦੋਂ ਪੈਸੇ ਕੇਰਾਂ ਕੋਲੋਂ ਹੀ ਲਾਉਣੇ ਸਾਰੇ ਅਸੀਂ।
ਜੇਕਰ ਬੇਲਰਾਂ ਵਾਲਿਆਂ ਦਾ ਸਰਕਾਰ ਵੀ ਸਾਥ ਨਹੀਂ ਦਿੰਦੀ, ਨਾ ਸਾਨੂੰ ਫੈਕਟਰੀਆਂ ਦਿੰਦੀਆਂ, ਤਾਂ ਸਾਨੂੰ ਫਿਰ ਕਿਸਾਨ ਯੂਨੀਅਨਾਂ ਨਾਲ ਖੜ੍ਹਨਾ ਪਊਗਾ। ਅੱਗ ਲੱਗੂਗੀ, ਅੱਗ ਲੱਗਣ ਨਾਲ ਨੁਕਸਾਨ ਹੈ।
ਬੇਲਰ ਚਲਾਉਣ ਤੇ ਘੱਟੋ ਘੱਟ ਪੰਜਾਹ ਲੱਖ ਰੁਪਈਆ ਖਰਚ ਆਉਂਦਾ ਜੀ। ਬੇਲਰ ਉੱਨੀ ਲੱਖ ਰੁਪਏ ਦਾ ਬੇਲਰ ਅੱਜ, ਟਰੈਕਟਰ ਦੋ ਤਿੰਨ ਟਰੈਕਟਰ ਲੱਗਦੇ ਆ ਉਹਨੂੰ, ਇੱਕ ਰੈਕ, ਇੱਕ ਰੀਪਰ, ਤੇ ਤੀਹ ਲੱਖ ਰੁਪਏ ਦੇ ਤਿੰਨ ਟਰੈਕਟਰ ਹੀ ਹੋ ਗਏ, ਵੀ ਉੱਨੀ ਲੱਖ ਰੁਪਏ ਦਾ ਹੋ ਗਿਆ।
ਜੀ
ਤੇ ਜੇ ਕਿਸੇ ਨੇ ਟਰਾਲੇ ਵੀ ਆਪ ਬਣਾਉਣੇ ਹੋਣ ਲੋ ਕੋਸਟ ਘਟਾਉਣ ਵਾਸਤੇ, ਤਾਂ ਫਿਰ ਸੱਠ ਤੋਂ ਸੱਤਰ ਲੱਖ ਰੁਪਈਆ ਲੱਗ ਕੇ ਇੱਕ ਬੇਲਰ ਚੱਲਦਾ।
ਜੀ
ਤੇ ਜੇ ਉਹਦਾ ਮਾਲ ਠੀਕ ਢੰਗ ਨਾਲ ਨਾ ਵਿਕੇ ਤਾਂ ਫਿਰ ਉਹ ਕਿਸਾਨ ਦੀ ਤਾਂ ਕੌਣ ਬਾਂਹ ਫੜਦਾ, ਕੌਣ ਨਹੀਂ ਫੜਦਾ, ਇਹ ਰੱਬ ਜਾਣਦਾ।
ਇੱਕ ਕਿੱਲੋ ਪਰਾਲੀ ਨਾਲ ਇੱਕ ਯੂਨਿਟ ਪੈਦਾ ਹੁੰਦੀ ਹੈ ਜੀ।
ਠੀਕ ਹੈ ਜੀ।
ਜੇ ਇਹਨਾਂ ਨੇ ਸਰਕਾਰ ਨੇ ਇੱਕ ਰੁਪਈਆ ਯੂਨਿਟ ਦਾ ਉਹਨਾਂ ਦਾ ਵਧਾਇਆ, ਤੁਸੀਂ ਵੇਖ ਲਓ ਵੀ ਸੌ ਰੁਪਈਆ ਵੱਧ ਗਿਆ ਕੁਆਂਟਲ ਮਗਰ, ਤੇ ਸਾਡਾ ਸਾਨੂੰ ਮਿਲਣੇ ਸਾਡਾ ਘਟਾ ਰਹੇ ਆ, ਘਟਾ ਰਹੇ, ਇੰਡਸਟਰੀ ਲੈ ਰਹੀ ਹੈ।
ਹੂੰ ਤੁਹਾਨੂੰ ਮਿਲ ਨਹੀਂ ਰਿਹਾ ਕੁਝ, ਥੋੜਾ ਘਟਾ ਰਹੇ ਆ, ਸਾਰਾ ਫਾਇਦਾ ਇੰਡਸਟਰੀ ਲੈ ਰਹੀ ਹੈ
ਜਿਹੜਾ ਪਰਾਲੀ ਦਾ ਰੇਟ ਬਿਜਲੀ ਅਥਾਰਟੀ ਨੂੰ ਦੱਸਿਆ ਜਾਂਦਾ ਬੇਲਰ ਪਲਾਂਟਾਂ ਵੱਲੋਂ ਵੀ ਅਸੀਂ ਪਰਾਲੀ ਇਕੱਠੀ ਕਰਦੇ ਹਾਂ, ਉਹ ਚੌਂਤੀ ਸੌ ਸੱਠ ਰੁਪਈਏ ਪ੍ਰਤੀ ਟਨ, ਚੌਥੀ ਚੌਂਤੀ ਸੌ ਸੱਠ ਰੁਪਈਏ ਪ੍ਰਤੀ ਟਨ ਦੱਸ ਕੇ ਅਤੇ ਉਹਦੇ ਰੇਟ ਫਿਕਸ ਕਰਾਏ ਗਏ ਆ।
ਜੀ। ਠੀਕ ਹੈ। ਹੂੰ
ਜਦੋਂ ਕਿ ਅਸਲ ਦੇ ਵਿੱਚ ਜਿਹੜਾ ਬੇਲਰ ਵਾਲੇ ਹੈਗੇ ਲੋਕ, ਬੇਲਰ ਤੋਂ ਪਰਾਲੀ ਬਣਾਉਂਦੇ, ਇਕੱਠੀ ਕਰਦੇ ਆ, ਬੇਲਜ਼ ਬਣਾਉਂਦੇ ਆ, ਉਹਨਾਂ ਨੂੰ ਉਹਦਾ ਰੇਟ ਕਿਤੇ ਇੱਕ ਸੌ ਸੱਤਰ, ਕਿਤੇ ਇੱਕ ਸੌ ਪੰਜਾਹ, ਆਪੋ ਆਪਣੇ ਵੱਖ-ਵੱਖ ਥਾਵਾਂ 'ਤੇ ਵੱਖ-ਵੱਖ ਪਲਾਂਟਾਂ ਨੇ ਉਹ ਮਿੱਥ ਛੱਡਿਆ, ਜਿਹੜਾ ਕਿ ਕਾਬਲੇ ਕਬੂਲ ਨਹੀਂ ਹੈ।
ਰੇਟ ਤੁਹਾਡੇ ਤੈਅ ਕੀਤੇ ਗਏ ਸੀਗੇ, ਕੀ ਉਹ ਸਰਕਾਰ ਵੱਲੋਂ ਕੀਤੇ ਗਏ ਸੀ ਪਹਿਲਾਂ?
ਸਰਕਾਰ ਕੋਈ ਰੇਟ ਨਹੀਂ ਤੈਅ ਕਰਦੀ, ਇਹ ਸਾਰੇ ਪ੍ਰਾਈਵੇਟ ਪਲਾਂਟ ਨੇ, ਪਲਾਂਟ ਤੈਅ ਕਰਦੇ ਆ ਜੀ।
ਜੀ। ਪਲਾਂਟ ਕਰਦੇ ਨੇ। ਹੂੰ ਇਹ ਬਿਜਲੀ ਸਰਕਾਰ ਨੂੰ ਵੇਚਦੇ ਅੱਗੇ ਬਣਾ ਕੇ।
ਬਿਜਲੀ ਸਰਕਾਰ ਨੂੰ ਵੇਚਦੇ ਆ, ਤਾਂ ਸਰਕਾਰ ਨੂੰ ਜਦੋਂ ਇਹ ਆਪਦੇ ਖਰਚੇ ਸ਼ੋਅ ਕਰਦੇ ਆ, ਉਹ ਸਾਰੇ ਖਰਚੇ ਪਾ ਕੇ ਤਿੰਨ ਸੌ ਛਿਆਲੀ ਰੁਪਏ ਪ੍ਰਤੀ ਕੁਇੰਟਲ ਦਿਖਾਉਂਦੇ ਆ ਵੀ ਸਾਡਾ ਖਰਚਾ ਪਰਾਲੀ ਤੋਂ ਬੈਲਟ ਤਾਈਂ ਲਿਆਉਣ ਦਾ ਤਿੰਨ ਸੌ ਛਿਆਲੀ ਰੁਪਏ।
ਹੂੰ ਜੀ।
ਅਸਲ 'ਚ ਜਿਹੜਾ ਸਾਨੂੰ ਇਹ ਦਿੰਦੇ ਆ, ਉਹ ਕਿਤੇ ਇੱਕ ਸੌ ਪੰਜਾਹ ਦਿੰਦੇ ਆ, ਕਿਤੇ ਇੱਕ ਸੌ ਸੱਤਰ ਦਿੰਦੇ ਆ। ਪੰਦਰਾਂ ਰੁਪਏ।
ਜਿਹੜੀ ਪਰਾਲੀ ਦਾ ਸਾਂਭ ਸੰਭਾਈਆ ਸਾਰਾ ਉਹ ਕਿਸਾਨ ਹੁਣ ਖੁਦ ਕਰਦਾ
ਹਾਂ, ਜੋ ਵੀ ਹੈਗਾ ਉਹ ਸਾਰਾ ਕਿਸਾਨਾਂ ਦੇ ਜ਼ਿੰਮੇ ਪਾਤਾ, ਉਹ ਦੇਣ ਉਹ ਕਰਦਾ। ਅਤੇ ਇਹਦੇ 'ਚ ਵੱਡੀ ਦਿੱਕਤ ਇਹ ਹੈ ਵੀ ਜਦੋਂ ਕਿਤੇ ਪਰਾਲੀ ਨੂੰ ਅੱਗ ਲੱਗ ਜਾਂਦੀ ਹੈ ਅਤੇ ਫਿਰ ਕਿਸਾਨ ਦਾ ਜਿਹੜਾ ਕੋਈ ਤੀਹ ਚਾਲੀ ਲੱਖ ਰੁਪਈਏ ਦੇ ਇਨਵੈਸਟ ਕੀਤਾ ਹੁੰਦਾ, ਮਾਲ ਪਿਆ ਹੁੰਦਾ, ਉਹ ਜਦੋਂ ਇੱਕ ਵਾਰੀ ਕਿਸੇ ਪਾਸਿਓਂ ਅੱਗ ਲੱਗ ਗਈ ਤਾਂ ਉਹ ਸਾਰਾ ਸੜ ਕੇ ਮੁੱਕਦਾ, ਫਿਰ ਉਹਦਾ ਕੋਈ ਹੱਲ ਨਹੀਂ ਗਾ, ਨਾ ਕਿਤੇ ਅਪੀਲ ਹੈ, ਨਾ ਕਿਤੇ ਦਲੀਲ ਹੈ।
ਜੀ।
ਕਿ ਸਾਡੇ ਨਾਲ ਬੈਠ ਕੇ ਜਿਹੜੇ ਰੇਟ ਆ ਮੁਕੱਰਰ ਕੀਤੇ ਜਾਣ ਤੇ ਸਾਨੂੰ ਜਿਹੜਾ ਉਹਦਾ ਵਾਜਬ ਭਾਅ ਦਿੱਤਾ ਜਾਵੇ, ਨਹੀਂ ਤਾਂ ਸਾਨੂੰ ਮਜਬੂਰਨ ਇਹ ਕਿੱਤਾ ਬੰਦ ਕਰਨਾ ਪਊਗਾ ਤੇ ਫਿਰ ਉਹਦੇ ਉਹਦੇ ਵਾਸਤੇ ਜ਼ਿੰਮੇਵਾਰ ਸਰਕਾਰ ਤੇ ਜਿਹੜੇ ਇਹ ਇੰਡਸਟਰੀ ਆ ਉਹ ਹੋਊਗੀ। ਮਾਲ ਸੇਢਾ ਸਿੰਘ ਵਾਲੇ ਜਾਣਾ ਜਾਂ ਬੀ ਸੀ ਐਲ 'ਚ ਜਾਣਾ ਤੇ ਰਾਮਪੁਰੇ ਫੂਲ ਚਲਾਉਣਾ, ਫਿਰ ਉਹਦੇ ਨੇੜੇ ਤਾਂ ਪਲਾਂਟ ਨਹੀਂ ਹੈਗਾ, ਸੱਠ ਕਿਲੋਮੀਟਰ ਤੇ ਹੈ। ਉਹ ਸੱਠ ਕਿਲੋਮੀਟਰ ਦਾ ਟਰਾਂਸਪੋਰਟ ਦਾ ਖਰਚਾ ਕੋਈ ਪਲਾਂਟ ਨਹੀਂ ਦਿੰਦਾ, ਨਾ ਕੋਈ ਸਰਕਾਰ ਸਾਡੀ ਉਹਦੇ 'ਚ ਮਦਦ ਕਰਦੀ।
ਘੱਟੋ ਘੱਟ ਦੋ ਹਜ਼ਾਰ ਬੇਲਰ ਆ ਹੁਣ ਆ ਜਿਹੜਾ ਬੰਦੇ ਇੱਥੇ ਇਕੱਠੇ ਹੋਏ ਆ ਸਾਰੇ ਪੰਜਾਬ 'ਚ ਪੱਚੀ ਸੌ ਬਾਈ ਪੱਚੀ ਸੌ ਬੇਲਰ ਹੋਊਗਾ। ਪੰਜ ਚਾਰ ਸੌ ਜਿਹੜਾ ਬੰਦਾ ਉਹ ਚੱਲ ਕਈ ਵਾਰੀ ਕੋਈ ਨਹੀਂ ਆਉਂਦੇ, ਬਾਅਦ ਸਾਰੇ ਵੈਸੇ ਨਾਲ ਆ ਸਾਡੇ ਸਾਰੇ, ਵੀ ਅਸੀਂ ਉਹਨਾਂ ਚਿਰ ਚਲਾਵਾਂਗੇ ਨਹੀਂ ਜਿੰਨਾ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੋਊਗਾ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਇੱਕ ਬੜੀ ਵੱਡੀ ਸਮੱਸਿਆ ਜੋ ਹੈ ਪਰਾਲੀ ਨੂੰ ਅੱਗ ਲਾਉਣਾ। ਸਰਕਾਰ ਕਹਿੰਦੀ ਹੈ ਕਿ ਪਰਾਲੀ ਨੂੰ ਅੱਗ ਨਾ ਲਾਓ, ਇਹਨੂੰ ਵਰਤੋ। ਇਹ ਜਿਹੜੀਆਂ ਫੈਕਟਰੀਆਂ ਲਾਈਆਂ ਨੇ ਉਹਨਾਂ ਨੂੰ ਜਾ ਕੇ ਵੇਚੋ, ਨਾਲੇ ਕਿਸਾਨ ਨੂੰ ਫਾਇਦਾ। ਕਦੇ ਕਹਿੰਦੇ ਇਹਦੀਆਂ ਪਾਈਪਾਂ ਬਣਾਓ, ਕਦੇ ਕਹਿੰਦੇ ਕੁਝ ਕਰੋ, ਪਰ ਅਸਲ ਦੇ ਵਿੱਚ ਸਰਕਾਰ ਕੀ ਸਹਾਇਤਾ ਕਰ ਰਹੀ ਹੈ ਸਾਰਾ ਕੁਝ ਕੰਮ ਕਰਨ ਦੇ ਵਿੱਚ? ਤਾਂ ਉਹਦੇ ਨਾਲ ਹੀ ਅੱਜ ਬਠਿੰਡਾ ਵਿਖੇ ਜਿਹੜੇ ਬੇਲਰ ਨੇ, ਬੇਲਰ ਮਾਲਕ ਨੇ, ਉਹ ਇਕੱਠੇ ਹੋਏ ਨੇ, ਉਹਨਾਂ ਨੇ ਇੱਕ ਯੂਨੀਅਨ ਬਣਾਈ ਹੈ। ਉਹਦਾ ਕਾਰਨ ਕਿ ਉਹਨਾਂ ਨੂੰ ਕਈ ਮੁਸ਼ਕਲਾਂ ਆ ਰਹੀਆਂ ਨੇ। ਕੀ ਕੀ ਮੁਸ਼ਕਲਾਂ ਨੇ, ਤਾਂ ਮਤਲਬ ਸਾਰੀ ਗੱਲਬਾਤ ਕਰਦੇ ਹਾਂ, ਕਿਵੇਂ ਜਿਹੜੇ ਬੇਲਰ ਮਾਲਕ ਨੇ ਉਹ ਲੁੱਟੇ ਜਾ ਰਹੇ ਨੇ, ਫੈਕਟਰੀਆਂ ਵਾਲੇ ਕਿਵੇਂ ਉਹਨਾਂ ਨੂੰ ਬੇਵਕੂਫ ਬਣਾ ਰਹੇ ਨੇ, ਪੈਸਾ ਅੱਗੋਂ ਸਰਕਾਰ ਨੂੰ ਕੋਈ ਦਿਖਾ ਰਹੇ ਨੇ, ਕਰ ਕੁਝ ਨੇ। ਸਾਰੀ ਗੱਲਬਾਤ ਕਰਦੇ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਅੱਜ ਇਕੱਠ ਕੀਤਾ ਹੈ, ਇਹਦਾ ਪੂਰਾ ਮਕਸਦ ਕੀ ਹੈ, ਇੰਨੇ ਜਿਹੜੇ ਬੇਲਰ ਮਾਲਕ ਇਕੱਠੇ ਹੋਏ ਨੇ?
ਪਿਛਲੇ ਲੰਮੇ ਸਮੇਂ, ਮੈਂ ਬਲਵਿੰਦਰ ਸਿੰਘ ਦੋਦਾ ਪ੍ਰਧਾਨ ਬੇਲਰ ਯੂਨੀਅਨ ਪੰਜਾਬ, ਅਸੀਂ ਇਸ ਕਰਕੇ ਇਕੱਠ ਕੀਤਾ ਵੀ ਜੀ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਬੇਲਰ ਮਾਲਕ ਹੈ ਉਹਨਾਂ ਦੀ ਜਿਹੜੀ ਇੰਡਸਟਰੀ ਵੱਲੋਂ ਲੁੱਟ ਖਸੁੱਟ ਕੀਤੀ ਜਾ ਰਹੀ ਹੈ।
ਜੀ, ਜੀ
ਜਿਹੜਾ ਪਰਾਲੀ ਦਾ ਰੇਟ ਬਿਜਲੀ ਅਥਾਰਟੀ ਨੂੰ ਦੱਸਿਆ ਜਾਂਦਾ ਬੇਲਰ ਪਲਾਂਟਾਂ ਵੱਲੋਂ ਵੀ ਅਸੀਂ ਪਰਾਲੀ ਇਕੱਠੀ ਕਰਦੇ ਹਾਂ, ਉਹ ਚੌਂਤੀ ਸੌ ਸੱਠ ਰੁਪਈਏ ਪ੍ਰਤੀ ਟਨ, ਚੌਥੀ ਚੌਂਤੀ ਸੌ ਸੱਠ ਰੁਪਈਏ ਪ੍ਰਤੀ ਟਨ ਦੱਸ ਕੇ ਅਤੇ ਉਹਦੇ ਰੇਟ ਫਿਕਸ ਕਰਾਏ ਗਏ ਆ।
ਜੀ ਠੀਕ ਹੈ,
ਜਦੋਂ ਕਿ ਅਸਲ ਦੇ ਵਿੱਚ ਜਿਹੜਾ ਬੇਲਰ ਵਾਲੇ ਹੈਗੇ ਲੋਕ, ਬੇਲਰ ਤੋਂ ਪਰਾਲੀ ਬਣਾਉਂਦੇ, ਇਕੱਠੀ ਕਰਦੇ ਆ, ਬੇਲਜ਼ ਬਣਾਉਂਦੇ ਆ, ਉਹਨਾਂ ਨੂੰ ਉਹਦਾ ਰੇਟ ਕਿਤੇ ਇੱਕ ਸੌ ਸੱਤਰ, ਕਿਤੇ ਇੱਕ ਸੌ ਪੰਜਾਹ, ਆਪੋ ਆਪਣੇ ਵੱਖ-ਵੱਖ ਥਾਵਾਂ 'ਤੇ ਵੱਖ-ਵੱਖ ਪਲਾਂਟਾਂ ਨੇ ਉਹ ਮਿੱਥ ਛੱਡਿਆ, ਜਿਹੜਾ ਕਿ ਕਾਬਲੇ ਕਬੂਲ ਨਹੀਂ ਹੈ।
ਹੂੰ ਜੀ
ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਯੂਨੀਅਨ ਦਾ ਗਠਨ ਕੀਤਾ ਗਿਆ ਸੀ, ਉਦੋਂ ਪਹਿਲਾਂ ਪਰਾਲੀ ਦਾ ਰੇਟ ਇੱਕ ਸੌ ਤੀਹ ਰੁਪਈਏ ਪ੍ਰਤੀ ਕੁਇੰਟਲ ਹੁੰਦਾ ਸੀਗਾ ਔਰ ਲੰਮੇ ਸਮੇਂ ਤੋਂ ਚੱਲ ਰਿਹਾ ਸੀਗਾ।
ਜੀ
ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਇੱਕੀ ਤਾਈਂ ਉਹਦੇ 'ਚ ਕੋਈ ਵਾਧਾ ਨਹੀਂ ਕੀਤਾ ਗਿਆ ਸੀ। ਦੋ ਹਜ਼ਾਰ ਇੱਕੀ ਦੇ ਵਿੱਚ ਯੂਨੀਅਨ ਦਾ ਗਠਨ ਕੀਤਾ, ਫਿਰ ਅਸੀਂ ਆਪਦੀ ਮੰਗ ਰੱਖੀ, ਪ੍ਰਸ਼ਾਸਨ ਕੋਲੇ ਵੀ ਰੱਖੀ, ਪਲਾਂਟਾਂ ਕੋਲੇ ਵੀ ਰੱਖੀ, ਪਰ ਸਾਡੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ ਤੇ ਅੰਤ ਨੂੰ ਸਾਨੂੰ ਇਹ ਕਰਨਾ ਪਿਆ ਸੀਗਾ ਵੀ ਅਸੀਂ ਬੇਲਰ ਨਹੀਂ ਚਲਾਵਾਂਗੇ।
ਜੀ ਹੂੰ
ਜਦੋਂ ਸਾਰੇ ਬੇਲਰ ਮਾਲਕ ਇਕੱਠੇ ਹੋ ਗਏ ਤੇ ਉਹਨਾਂ ਨੇ ਇਹ ਫੈਸਲਾ ਕਰ ਲਿਆ ਵੀ ਅਸੀਂ ਬੇਲਰ ਨਹੀਂ ਚਲਾਵਾਂਗੇ, ਤੇ ਫਿਰ ਇੰਡਸਟਰੀ ਨੂੰ ਝੁਕਣਾ ਪਿਆ ਤੇ ਉਹਨਾਂ ਨੇ ਆ ਕੇ ਸਾਡੇ ਨਾਲ ਗੱਲਬਾਤ ਕੀਤੀ ਤੇ ਇੱਕ ਸੌ ਚੌਂਹਠ ਰੁਪਈਏ ਪ੍ਰਤੀ ਕੁਇੰਟਲ ਦਾ ਰੇਟ ਫਿਕਸ ਕੀਤਾ।
ਜੀ
ਹਰ ਸਾਲ ਉਹਦੇ ਵਿੱਚ ਵਾਧਾ ਕਰਨ ਦੀ ਗੱਲ ਵੀ ਕੀਤੀ ਗਈ ਸੀ। ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਪੰਜ ਰੁਪਏ ਦਾ ਫਿਰ ਵਾਧਾ ਕੀਤਾ, ਸਾਢੇ ਪੰਜ ਰੁਪਏ ਦਾ ਵਾਧਾ ਕੀਤਾ, ਇੱਕ ਸੌ ਉਣਹੱਤਰ ਰੁਪਏ ਪੰਜਾਹ ਪੈਸੇ ਰੇਟ ਫਿਕਸ ਕਰਤਾ।
ਜੀ
ਹੁਣ ਦੋ ਤਿੰਨ ਸਾਲਾਂ ਤੋਂ ਜਿਹੜਾ ਸੀਗਾ ਯੂਨੀਅਨ ਦੇ ਵਿੱਚ ਵੀ ਥੋੜ੍ਹਾ ਜਿਹਾ ਫਰਕ ਆ ਗਿਆ ਸੀਗਾ, ਆਪੋ ਆਪਣੇ ਕੰਮਾਂ ਧੰਦਿਆਂ 'ਚ ਲੱਗ ਗਏ, ਤਾਂ ਉਹ ਪਲਾਂਟਾਂ ਨੇ ਰੇਟ ਫੇਰ ਘਟਾਉਣੇ ਸ਼ੁਰੂ ਕਰਤੇ। ਕਿਤੇ ਇੱਕ ਸੌ ਪਚਵੰਜਾ ਰੁਪਏ ਲਈ ਜਾਂਦੇ ਆ। ਜਿਹੜੇ ਡੰਪ ਲਾਉਂਦੀ ਸੀ ਪਲਾਂਟ, ਜਿੱਥੇ ਪਰਾਲੀ ਇਕੱਠੀ ਕਰਦੇ ਸੀ, ਉਹ ਵੀ ਚੱਕ ਤੇ।
ਜੀ
ਉਹ ਪਹਿਲਾਂ ਜ਼ਮੀਨ ਪਲਾਂਟ ਲੈਂਦੇ ਸੀ, ਸਿਕਿਉਰਿਟੀ ਦਾ ਖਰਚਾ, ਇੰਸ਼ੋਰੈਂਸ, ਉਹ ਸਾਰਾ ਪਲਾਂਟ ਦਾ ਹੁੰਦਾ ਸੀ। ਹੁਣ ਉਹ ਪਲਾਂਟ ਕੀ ਕਰਦੇ ਆ, ਕਹਿੰਦੇ ਵੀ ਅਸੀਂ ਤਾਂ ਆਪਣਾ ਬੈਲਟ 'ਤੇ ਮਾਲ ਲੈਣਾ, ਸਾਨੂੰ ਮਾਲ ਆ ਜਿਹੜਾ ਬੈਲਟ 'ਤੇ ਦੇ ਦਿਓ। ਬੈਲਟ 'ਤੇ ਖਰਚੇ ਬਹੁਤ ਵੱਧ ਜਾਂਦੇ ਆ, ਜਿਹੜੇ ਇਹਨਾਂ ਦੇ ਖਰਚੇ ਤਾਂ ਖਤਮ ਹੋ ਗਏ, ਜ਼ਮੀਨ ਦਾ ਠੇਕਾ ਖਤਮ ਹੋ ਗਿਆ, ਸਿਕਿਉਰਿਟੀ ਖਤਮ ਹੋ ਗਈ, ਕੰਡਿਆਂ ਦਾ ਖਰਚਾ ਖਤਮ ਹੋ ਗਿਆ, ਔਰ ਇਹਨਾਂ ਨੂੰ ਬੈਲਟ 'ਤੇ ਮਾਲ ਮਿਲਣ ਲੱਗ ਗਿਆ ਤਾਂ ਉੱਥੋਂ ਵਾਲਾ ਜਿਹੜੇ ਬੈਲਟ ਚਲਾਉਂਦੇ ਸੀ ਠੇਕੇ 'ਤੇ ਦੇ ਕੇ, ਉਹ ਵੀ ਖਤਮ ਹੋ ਗਿਆ।
ਜੀ ਜੀ
ਪਰ ਕਿਸਾਨ ਦਾ ਵੱਡੇ ਪੱਧਰ 'ਤੇ ਨੁਕਸਾਨ ਹੋ ਗਿਆ, ਉਹਨਾਂ ਨੂੰ ਕੁਛ ਵੀ ਨਹੀਂ ਦਿੱਤਾ ਗਿਆ, ਉਲਟਾ ਰੇਟ ਘਟਾ ਦੇ ਦਸ ਪੰਦਰਾਂ ਰੁਪਏ।
ਮਤਲਬ ਜਿਹੜੀ ਪਰਾਲੀ ਦਾ ਸਾਂਭ ਸੰਭਾਈਆ ਸਾਰਾ ਉਹ ਕਿਸਾਨ ਹੁਣ ਖੁਦ ਕਰਦਾ ਹੈ।
ਹਾਂ, ਜੋ ਵੀ ਹੈਗਾ ਉਹ ਸਾਰਾ ਕਿਸਾਨਾਂ ਦੇ ਜ਼ਿੰਮੇ ਪਾਤਾ, ਉਹ ਦੇਣ ਉਹ ਕਰਦਾ। ਅਤੇ ਇਹਦੇ 'ਚ ਵੱਡੀ ਦਿੱਕਤ ਇਹ ਹੈ ਵੀ ਜਦੋਂ ਕਿਤੇ ਪਰਾਲੀ ਨੂੰ ਅੱਗ ਲੱਗ ਜਾਂਦੀ ਹੈ ਅਤੇ ਫਿਰ ਕਿਸਾਨ ਦਾ ਜਿਹੜਾ ਕੋਈ ਤੀਹ ਚਾਲੀ ਲੱਖ ਰੁਪਈਏ ਦੇ ਇਨਵੈਸਟ ਕੀਤਾ ਹੁੰਦਾ, ਮਾਲ ਪਿਆ ਹੁੰਦਾ, ਉਹ ਜਦੋਂ ਇੱਕ ਵਾਰੀ ਕਿਸੇ ਪਾਸਿਓਂ ਅੱਗ ਲੱਗ ਗਈ ਤਾਂ ਉਹ ਸਾਰਾ ਸੜ ਕੇ ਮੁੱਕਦਾ।
ਜੀ
ਫਿਰ ਉਹਦਾ ਕੋਈ ਹੱਲ ਨਹੀਂ ਗਾ, ਨਾ ਕਿਤੇ ਅਪੀਲ ਹੈ, ਨਾ ਕਿਤੇ ਦਲੀਲ ਹੈ, ਨਾ ਉਹਦਾ ਸਾਡਾ ਇੰਸ਼ੋਰੈਂਸ ਹੁੰਦਾ ਕਿਸਾਨਾਂ ਦਾ। ਤਾਂ ਫਿਰ ਉਹ ਤਾਂ ਕਿਸਾਨ ਤਾਂ ਮਾਰਿਆ ਜਾਂਦਾ ਜਿਹਦੇ ਅੱਗ ਲੱਗ ਜਾਂਦੀ ਹੈ, ਉਹਦੇ ਉਹਨੂੰ ਤਾਂ ਫਿਰ ਫਾਹਾ ਹੀ ਲੈਣਾ ਪੈਂਦਾ। ਸੋ ਅਸੀਂ ਉਹਨਾਂ ਗੱਲਾਂ ਤੋਂ ਬਚਣ ਵਾਸਤੇ ਦੁਬਾਰਾ ਫਿਰ ਯੂਨੀਅਨ ਨੂੰ ਇਕੱਤਰ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਰੇ ਜ਼ਿਲ੍ਹਿਆਂ ਦੇ ਵਿੱਚ। ਪਟਿਆਲੇ ਤੋਂ ਸਰਦਾਰ ਜੋਗਾ ਸਿੰਘ ਜੀ, ਸਰਦਾਰ ਹਰਜੀਤ ਸਿੰਘ ਲੱਖੋ ਮਾਜਰਾ ਜੀ, ਸੇਡਾ ਸਿੰਘ ਵਾਲੇ ਤੋਂ ਪ੍ਰਧਾਨ ਜੀ ਸਰਦਾਰ ਜਗਦੀਸ਼ ਸਿੰਘ ਜੀ ਧਾਲੀਵਾਲ ਸਾਹਿਬ, ਸਰਦਾਰ ਜਗਸੀਰ ਸਿੰਘ ਜੀ ਚੰਨੂ ਪਲਾਂਟ ਤੋਂ, ਮਤਲਬ ਅਸੀਂ ਸਾਰੇ ਪਲਾਂਟਾਂ ਦੇ ਵਿੱਚ ਜਾ ਕੇ ਉੱਥੋਂ ਦੀਆਂ ਕਮੇਟੀਆਂ ਬਣਾਈਆਂ ਤਾਂ ਇੱਕ ਪੰਜਾਬ ਲੈਵਲ ਦੀ ਜਿਹੜੀ ਹੈ ਯੂਨੀਅਨ ਉਹਦਾ ਗਠਨ ਕੀਤਾ।
ਜੀ ਜੀ
ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਅਤੇ ਇੰਡਸਟਰੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਬੈਠ ਕੇ ਜਿਹੜੇ ਰੇਟ ਆ ਮੁਕੱਰਰ ਕੀਤੇ ਜਾਣ ਅਤੇ ਸਾਨੂੰ ਜਿਹੜਾ ਉਹਦਾ ਵਾਜਬ ਭਾਅ ਦਿੱਤਾ ਜਾਵੇ, ਨਹੀਂ ਤਾਂ ਸਾਨੂੰ ਮਜਬੂਰਨ ਇਹ ਕਿੱਤਾ ਬੰਦ ਕਰਨਾ ਪਊਗਾ ਅਤੇ ਫਿਰ ਉਹਦੇ ਉਹਦੇ ਵਾਸਤੇ ਜ਼ਿੰਮੇਵਾਰ ਸਰਕਾਰ ਅਤੇ ਜਿਹੜੇ ਇਹ ਇੰਡਸਟਰੀ ਆ ਉਹ ਹੋਊਗੀ।
ਹੁਣ ਜਿਹੜੇ ਰੇਟ ਤੁਹਾਡੇ ਤੈਅ ਕੀਤੇ ਗਏ ਸੀਗੇ, ਕੀ ਉਹ ਸਰਕਾਰ ਵੱਲੋਂ ਕੀਤੇ ਗਏ ਸੀ ਪਹਿਲਾਂ?
ਸਰਕਾਰ ਕੋਈ ਰੇਟ ਨਹੀਂ ਤੈਅ ਕਰਦੀ, ਇਹ ਸਾਰੇ ਪ੍ਰਾਈਵੇਟ ਪਲਾਂਟ ਨੇ, ਪਲਾ ਪਲਾਂਟ ਤੈਅ ਕਰਦੇ ਆ ਜੀ, ਬਿਜਲੀ ਸਰਕਾਰ ਨੂੰ ਵੇਚਦੇ ਆ।
ਜੀ ਪਲਾਂਟ ਕਰਦੇ ਨੇ। ਹੂੰ ਇਹ ਬਿਜਲੀ ਸਰਕਾਰ ਨੂੰ ਵੇਚਦੇ ਅੱਗੇ ਬਣਾ ਕੇ। ਹੂੰ
ਤਾਂ ਸਰਕਾਰ ਨੂੰ ਜਦੋਂ ਇਹ ਆਪਦੇ ਖਰਚੇ ਸ਼ੋਅ ਕਰਦੇ ਆ, ਉਹ ਸਾਰੇ ਖਰਚੇ ਪਾ ਕੇ ਤਿੰਨ ਸੌ ਛਿਆਲੀ ਰੁਪਏ ਪ੍ਰਤੀ ਕੁਇੰਟਲ ਦਿਖਾਉਂਦੇ ਆ ਵੀ ਸਾਡਾ ਖਰਚਾ ਪਰਾਲੀ ਤੋਂ ਬੈਲਟ ਤਾਈਂ ਲਿਆਉਣ ਦਾ ਤਿੰਨ ਸੌ ਛਿਆਲੀ ਰੁਪਏ।
ਜੀ
ਅਸਲ 'ਚ ਜਿਹੜਾ ਸਾਨੂੰ ਇਹ ਦਿੰਦੇ ਆ ਉਹ ਕਿਤੇ ਇੱਕ ਸੌ ਪੰਜਾਹ ਦਿੰਦੇ ਆ, ਕਿਤੇ ਇੱਕ ਸੌ ਸੱਤਰ ਦਿੰਦੇ ਆ। ਉਹਦੇ ਉੱਤੇ ਟਰਾਂਸਪੋਰਟ ਦਾ ਵੀ ਸਾਡਾ ਲਗਭਗ ਪੰਜਾਹ ਪਰਸੈਂਟ ਤਾਂ ਸਾਥੋਂ ਬੈਲਟ ਤੇ ਹੀ ਲੈਂਦੇ ਆ, ਉਹ ਇਸੇ ਰੇਟ 'ਚ ਇੱਕ ਸੌ ਸੱਤਰ ਜਾਂ ਇੱਕ ਸੌ ਪੰਜਾਹ 'ਚ ਲੈ ਲੈਂਦੇ ਆ।
ਜੀ
ਜੇ ਕਿਤੇ ਥੋੜ੍ਹਾ ਬਹੁਤਾ ਡੰਪਿੰਗ ਕਰਦੇ ਆ ਤਾਂ ਉਹਦੇ 'ਚੋਂ ਇਹਨਾਂ ਦਾ ਮੇਰੇ ਹਿਸਾਬ ਨਾਲ ਪੰਜਾਹ ਰੁਪਏ ਖਰਚਾ ਆਉਂਦਾ ਹੋਣਾ, ਮਤਲਬ ਇਹਨਾਂ ਨੂੰ ਵੱਧ ਤੋਂ ਵੱਧ ਦੋ ਸੌ ਪੈਂਦੀ ਹੈ, ਜਿਹੜੀ ਅੱਗੇ ਜਾ ਕੇ ਇਹ ਕਮਿਸ਼ਨ ਕੋਲੇ ਤਿੰਨ ਸੌ ਜਾਂ ਤਿੰਨ ਸੌ ਛਿਆਲੀ ਜਾਂ ਤਿੰਨ ਸੌ ਪੰਜਾਹ ਦੀ ਮੰਗ ਕਰਦੇ ਆ, ਜੋ ਉਹਦੇ ਨਾਲ ਉਹਨਾਂ ਦੇ ਰੇਟ ਫਿਕਸ ਹੁੰਦੇ ਆ।
ਜੀ।
ਪਿਛਲੇ ਸਮੇਂ ਦੇ ਵਿੱਚ ਵੀ ਇਹਨਾਂ ਦਾ ਇਹਨਾਂ ਨੇ ਉੱਥੇ ਅਪੀਲ ਪਾਈ ਸੀਗੀ, ਉਹ ਕਮਿਸ਼ਨ ਨੇ ਫਿਰ ਇਹਨਾਂ ਨੂੰ ਇੱਕ ਰੁਪਈਆ ਅਤੇ ਪੰਜਾਹ ਪੈਸੇ, ਇੱਕ ਰੁਪਈਆ ਕਿਸੇ ਜਿਹੜੇ ਪਲਾਂਟ ਹੰਡਰਡ ਪਰਸੈਂਟ ਪਰਾਲੀ 'ਤੇ ਉਹਨਾਂ ਲਈ ਇੱਕ ਰੁਪਈਆ ਯੂਨਿਟ, ਅਤੇ ਜਿਹੜੇ ਪਰਸੈਂਟ ਅੱਸੀ ਤੋਂ ਸੌ ਪਰਸੈਂਟ ਪਰਾਲੀ ਯੂਜ਼ ਕਰਦੇ ਆ ਉਹਨਾਂ ਨੂੰ ਪੰਜਾਹ ਪੈਸੇ ਯੂਨਿਟ ਵੱਧ ਦਿੱਤਾ ਹੈ, ਇਸ ਕਰਕੇ ਵੀ ਥੋੜ੍ਹੇ ਇਹਨਾਂ ਦੇ ਖਰਚੇ ਵੱਧ ਗਏ।
ਅੱਛਾ, ਜਿਹੜੀ ਆਪਾਂ ਬੇਲਰ ਦੀ ਗੱਲ ਕਰੀਏ, ਬੇਲਰ ਇੱਕ ਬਣਾਉਣ ਦੇ ਉੱਤੇ ਕਿੰਨਾ ਖਰਚਾ ਆ ਜਾਂਦਾ ਕਿਸਾਨ ਦਾ ਜੀ?
ਇੱਕ ਬੇਲ ਬੇਲ ਇੱਕ ਕੁਆਂਟਲ ਬੇਲ ਬਣਾਉਣ 'ਤੇ ਕੀ ਕਰ ਰਿਹਾ ਬੇਲ ਬੇਲਰ?
ਨਹੀਂ ਜੀ ਨਹੀਂ, ਬੇਲਰ ਤੇ ਜਿਹੜਾ ਬੇਲਰ ਕਿਸੇ ਨੇ ਬਣਾਉਣਾ ਲਾਉਣਾ ਹੋਵੇ।
ਅੱਛਾ, ਜਦੋਂ ਬੇਲਰ ਚਲਾਉਣਾ ਜੀ, ਬੇਲਰ ਚਲਾਉਣ 'ਤੇ ਘੱਟੋ ਘੱਟ ਪੰਜਾਹ ਲੱਖ ਰੁਪਈਆ ਖਰਚਾ ਆਉਂਦਾ ਜੀ।
ਜੀ
ਬੇਲਰ ਉੱਨੀ ਲੱਖ ਰੁਪਏ ਦਾ ਬੇਲਰ ਅੱਜ, ਟਰੈਕਟਰ ਦੋ ਤਿੰਨ ਟਰੈਕਟਰ ਲੱਗਦੇ ਆ ਉਹਨੂੰ, ਇੱਕ ਰੈਕ, ਇੱਕ ਰੀਪਰ, ਕਟਰ ਮਾਰਦਾ ਪਹਿਲਾਂ, ਫਿਰ ਰੈਕ ਮਾਰਦਾ, ਫਿਰ ਬੇਲਰ, ਇੱਕ ਬੇਲਰ ਨੂੰ ਚਲਾਉਂਦਾ, ਤਿੰਨ ਟਰੈਕਟਰ ਲੱਗਦੇ ਜੀ ਉਹਨਾਂ ਉਹਦੇ 'ਤੇ ਤੀਹ ਲੱਖ ਰੁਪਏ ਦੇ ਤਾਂ ਤਿੰਨ ਟਰੈਕਟਰ ਹੀ ਹੋ ਗਏ, ਵੀਹ ਉੱਨੀ ਲੱਖ ਰੁਪਏ ਦਾ ਹੋ ਗਿਆ।
ਜੀ ਜੀ
ਫਿਰ ਕੁਛ ਵੀਰ ਜਿਹੜੇ ਛੋਟੇ ਕਿਸਾਨ ਆ, ਉਹ ਜਿਹੜੇ ਟਰਾਲੇ ਆ ਉਹ ਕਿਰਾਏ 'ਤੇ ਲੈ ਲੈਂਦੇ ਆ, ਅਤੇ ਜੇ ਕਿਸੇ ਨੇ ਟਰਾਲੇ ਵੀ ਆਪ ਬਣਾਉਣੇ ਹੋਣ ਲੋ ਕੋਸਟ ਘਟਾਉਣ ਵਾਸਤੇ ਤਾਂ ਫਿਰ ਸੱਠ ਤੋਂ ਸੱਤਰ ਲੱਖ ਰੁਪਈਆ ਲੱਗ ਕੇ ਇੱਕ ਬੇਲਰ ਚੱਲਦਾ, ਅਤੇ ਜੇ ਉਹਦਾ ਮਾਲ ਠੀਕ ਢੰਗ ਨਾਲ ਨਾ ਵਿਕੇ ਤਾਂ ਫਿਰ ਉਹ ਕਿਸਾਨ ਦੀ ਤਾਂ ਕੌਣ ਬਾਂਹ ਫੜਦਾ ਕੌਣ ਨਹੀਂ ਫੜਦਾ, ਇਹ ਰੱਬ ਜਾਣਦਾ।
ਜੀ। ਮਤਲਬ ਇੱਕ ਤਾਂ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਇਹਦਾ ਹੱਲ ਕੱਢਾਂਗੇ, ਉਹ ਤੇ ਚਲੋ ਨਹੀਂ ਕੱਢਿਆ, ਪਰ ਜੇ ਕਿਸਾਨਾਂ ਨੇ ਖੁਦ ਹੱਲ ਕੱਢਿਆ ਉਹਦੇ ਵਿੱਚ ਵੀ ਨਹੀਂ ਸਾਥ ਦੇ ਰਹੀ ਸਰਕਾਰ।
ਨਹੀਂ, ਬਿਲਕੁਲ ਨਹੀਂ ਸਾਥ, ਸਿਰਫ ਸਬਸਿਡੀ ਦੇ ਦਿੰਦੀ ਆ। ਉਹਦੇ 'ਚ ਵੀ ਹੁਣ ਕੀ ਹੈ, ਹਰ ਇੱਕ ਮੈਂ ਡੀ ਸੀ ਸਾਹਿਬ ਜਾਂ ਜਿਹੜੇ ਵੀ ਉਸ ਮਹਿਕਮੇ ਦੇ ਅਫਸਰ ਆ, ਉਹ ਕਹਿੰਦੇ ਨਾ ਬੇਲਰ ਸਾਡੇ ਆਪਦੇ ਬਲਾਕ 'ਚ ਚਲਾਓ। ਹੁਣ ਉਸ ਬਲਾਕ 'ਚ ਪਲਾਂਟ ਨਹੀਂ ਹੈਗਾ, ਜੇ ਉਸ ਬਲਾਕ 'ਚ ਪਲਾਂਟ ਨਹੀਂ ਹੈਗਾ ਤਾਂ ਜਿੰਨੀ ਦੂਰ ਉਹ ਆ ਜਾ ਕੇ ਦੇਣਾ ਪਊਗਾ, ਬਾਹਰ ਜਾ ਕੇ ਕਿਤੇ ਦੂਰ ਦੇਣਾ ਪਊ, ਤੀਹ ਕਿਲੋਮੀਟਰ, ਪੰਜਾਹ ਕਿਲੋਮੀਟਰ, ਸੱਠ ਕਿਲੋਮੀਟਰ, ਤਾਂ ਫਿਰ ਉਹਨੂੰ ਖਰਚਾ ਹੋਰ ਵਧੂਗਾ ਉਹਦਾ।
ਜੀ
ਪਰ ਉਹਦੇ ਬਾਰੇ ਕਿਸੇ ਨੇ ਕੁਛ ਨਹੀਂ ਕੀਤਾ ਗਿਆ ਵੀ ਉਹਨੂੰ ਵੱਧ ਖਰਚਾ ਦਿਓ। ਜੇ ਉਹਨਾਂ ਨੇ ਉਸ ਬਲਾਕ 'ਚ ਚਲਵਾਉਣਾ, ਫਰਜ਼ ਕਰੋ ਬਠਿੰਡੇ ਚਲਾਉਣਾ, ਬਠਿੰਡੇ ਕੋਈ ਪਲਾਂਟ ਨਹੀਂ ਹੈਗਾ, ਮਾਲ ਸੇਢਾ ਸਿੰਘ ਵਾਲੇ ਜਾਣਾ ਜਾਂ ਬੀ ਸੀ ਐਲ 'ਚ ਜਾਣਾ ਅਤੇ ਰਾਮਪੁਰੇ ਫੂਲ ਚਲਾਉਣਾ, ਫਿਰ ਉਹਦੇ ਨੇੜੇ ਤਾਂ ਪਲਾਂਟ ਨਹੀਂ ਹੈਗਾ, ਸੱਠ ਕਿਲੋਮੀਟਰ 'ਤੇ ਹੈ।
ਜੀ ਜੀ।
ਉਹ ਸੱਠ ਕਿਲੋਮੀਟਰ ਦਾ ਟਰਾਂਸਪੋਰਟ ਦਾ ਖਰਚਾ ਕੋਈ ਪਲਾਂਟ ਨਹੀਂ ਦਿੰਦਾ, ਨਾ ਕੋਈ ਸਰਕਾਰ ਸਾਡੀ ਉਹਦੇ 'ਚ ਮਦਦ ਕਰਦੀ।
ਹੂੰ। ਅੱਛਾ, ਇਹ ਜਿਹੜੀ ਪਰਾਲੀ ਹੁੰਦੀ ਹੈ, ਸਰਕਾਰ ਨੇ ਆਖਿਆ ਸੀਗਾ ਕਿ ਅਸੀਂ ਖਰੀਦਿਆ ਕਰਾਂਗੇ, ਸਰਕਾਰ ਖਰੀਦੀ ਤੁਹਾਡੇ ਤੋਂ ਪਰਾਲੀ ਇਹ?
ਸਰਕਾਰ ਕਿੱਥੇ ਖਰੀਦਦੀ ਹੈ ਜੀ? ਪ੍ਰਾਈਵੇਟ ਅਦਾਰੇ ਹੈ, ਸਾਰੇ ਪ੍ਰਾਈਵੇਟ ਅਦਾਰੇ ਆ, ਉਹ ਖਰੀਦਦੇ ਆ ਅਤੇ ਉਹਨਾਂ ਦੇ ਸਰਕਾਰ ਦਾ ਕੰਟਰੋਲ ਕੋਈ ਨਹੀਂ ਗਾ।
ਜੀ
ਉਹ ਜਦੋਂ ਗੱਲ ਕਰਦੇ ਆ ਉਹ ਕਹਿੰਦੇ ਜੀ ਸਾ ਜੇ ਜਾ ਕੇ ਕਹਿੰਦੇ ਆ ਵੀ ਆਹ ਇਸ ਤਰ੍ਹਾਂ ਕਰੋ ਜੀ, ਡੀ ਸੀ ਸਾਹਿਬ ਕੋਲੇ ਰਿਕੁਐਸਟ ਕਰਦੇ ਆ, ਤਾਂ ਉਹਨਾਂ ਦੇ ਜਿਹੜੇ ਮਾਲਕ ਆ ਉਹ ਕਹਿੰਦੇ ਜੀ ਸਾਡੇ ਪਲਾਂਟ ਵਾਇਬਲ ਨਹੀਂ ਹੋਣੇ।
ਠੀਕ ਹੈ।
ਤਿੰਨ ਸੌ ਛਿਆਲੀ ਰੁਪਈਏ ਦਾ ਰੇਟ ਦੇ ਹਿਸਾਬ ਨਾਲ ਰੇਟ ਬਣਵਾ ਕੇ ਅਤੇ ਇੱਕ ਸੌ ਪੰਜਾਹ ਰੁਪਈਏ ਲੈ ਕੇ ਇਹਨਾਂ ਦੇ ਪਲਾਂਟ ਵਾਇਬਲ ਨਹੀਂ ਹੁੰਦੇ। ਰੱਬ ਜਾਣਦਾ ਕਦੋਂ ਇਹਨਾਂ ਦੇ ਪਲਾਂਟ ਫਿਰ ਵਾਇਬਲ ਹੋਣਗੇ।
ਹੂੰ। ਅੱਛਾ, ਜਿਹੜੇ ਆਪਾਂ ਕਿਸਾਨਾਂ ਦੀ ਗੱਲ ਕਰੀਏ, ਕੋਈ ਅਜਿਹੇ ਕਿਸਾਨ ਵੀ ਨੇ ਜਿਨ੍ਹਾਂ ਨੇ ਕਰੋੜਾਂ ਰੁਪਏ ਖਰਚ ਕੀਤਾ ਹੋਵੇ ਇਸ ਪ੍ਰੋਜੈਕਟ ਦੇ ਉੱਤੇ?
ਬਹੁਤ ਅਜਿਹੇ ਕਿਸਾਨ ਹੈਗੇ ਆ ਜੀ ਜਿਹੜੇ ਮਤਲਬ ਵੱਡਾ ਬੇਲਰ ਆਪਾਂ ਲੈ ਲਿਆ, ਜੇ ਵੱਡੀ ਬੇਲਿੰਗ ਆ ਤਾਂ ਉਹ ਡੇਢ ਕਰੋੜ ਪਲੱਸ ਜਾਂਦਾ ਜੀ।
ਜੀ ਠੀਕ ਹੈ।
ਜਿਹੜੀ ਛੋਟੀ ਬੇਲ ਆ ਉਹ ਸੱਠ ਤੋਂ ਸੱਤਰ ਲੱਖ ਰੁਪਈਆ ਖਰਚਾ ਹੋ ਜਾਂਦਾ। ਉਸ ਤੋਂ ਬਾਅਦ ਮਜਬੂਰਨ ਉਹਨੂੰ ਸਟਾਕ ਕਰਨਾ ਪੈ ਜਾਂਦਾ।
ਹੂੰ
ਜਿਹੜਾ ਉਹ ਸਟਾਕ ਕਰਦਾ, ਉਹਦੇ ਵਿੱਚ ਪੰਦਰਾਂ ਲੱਖ ਘੱਟ ਤੋਂ ਘੱਟ ਉਹਦਾ ਖਰਚਾ ਆ ਜਾਂਦਾ।
ਜੀ
ਜੇ ਤਾਂ ਉਹ ਸਹੀ ਤਰੀਕੇ ਨਾਲ ਕਿਸੇ ਫੈਕਟਰੀ ਨੇ ਖਰੀਦ ਲਿਆ ਤਾਂ ਠੀਕ ਹੈ, ਨਹੀਂ ਫਿਰ ਉਹਨੂੰ ਮਜਬੂਰਨ ਦੂਰ ਦੁਰਾਡੇ ਲੈ ਕੇ ਜਾਣਾ ਪੈਂਦਾ। ਜਦੋਂ ਲੈ ਕੇ ਜਾਣਾ ਪੈਂਦਾ, ਇਹਨਾਂ ਦੀ ਏਕਤਾ ਗੀ, ਇਹ ਸਾਰੇ ਫਿਰ ਇੱਕ ਦੂਜੇ ਨਾਲ ਮਤਲਬ ਇਸ ਤਰ੍ਹਾਂ ਰਲ ਕੇ ਬੇਲਰ ਮਾਲਕਾਂ ਦੀ ਲੁੱਟ ਹੀ ਕਰਦੇ ਆ। ਜੇ ਇੱਥੋਂ ਪਠਾਨਕੋਟ ਲੈ ਜਾਂਦੇ ਆ, ਕੁਛ ਕੁ ਵਾਟ ਜ਼ਿਆਦਾ ਪੈ ਜਾਂਦੀ ਆ, ਉੱਥੇ ਆਪਣੇ ਨਾਲੋਂ ਰੇਟ ਥੋੜ੍ਹਾ ਜਿਹਾ ਹੈਗਾ ਵੱਖਰਾ, ਅਤੇ ਪਰ ਉਹਦੇ ਵਿੱਚ ਵੀ ਜਿਹੜਾ ਬੇਲਰ ਮਾਲਕ ਆ ਉਹਦਾ ਖਰਚਾ ਬਹੁਤ ਜ਼ਿਆਦਾ ਪੈ ਜਾਂਦਾ।
ਜੀ, ਉਹ ਖਰਚਾ ਪੈ ਜਾਂਦਾ ਹੋਊਗਾ।
ਇਹਨਾਂ ਦੇ ਰੇਟ ਅੱਡੋ ਅੱਡ ਹੈ। ਜਿਸ ਤੋਂ ਇੱਦੋਂ ਦੋ ਤਿੰਨ ਕੁ ਸਾਲ ਪਹਿਲਾਂ ਕਿਸਾਨ ਯੂਨੀਅਨ ਨੇ ਅੱਗ ਲਵਾਤੀ ਸੀ, ਬੇਲਰ ਮਾਲਕ ਵੀ ਘਾਟੇ 'ਚ ਜਾ ਰਹੇ ਸੀ। ਉਹਨਾਂ ਨੇ ਵੀ ਮਾਲ ਮਤਲਬ ਜਿੰਨੀ ਕੁ ਉਹਨਾਂ ਦਾ ਪਾਵਰ ਸੀਗੀ ਵੀ ਆਪਾਂ ਪੈਸਾ ਖਰਚ ਕਰ ਸਕਦੇ ਹਾਂ, ਉਹਨਾਂ ਕੁ ਹੀ ਇਕੱਠਾ ਕਰਿਆ। ਤਾਂ ਫਿਰ ਜਿਹੜੇ ਵੀ ਪਲਾਂਟ ਹੈ ਆਪਣੇ ਸੇਢਾ ਸਿੰਘ ਵਾਲਾ ਵੀ ਨੇੜੇ ਹੈਗਾ, ਇਹਨਾਂ ਨੇ ਵੀ ਢਾਈ ਸੌ ਰੁਪਏ ਨੂੰ ਪੱਥੇ ਪੱਤੇ ਡੱਕੇ ਤੂੜੀ ਵਗੈਰਾ ਗੂਣਾ ਵਗੈਰਾ ਲਿਆ ਕੇ ਉਹਦੇ ਨਾਲ ਵੀ ਢਾਈ ਸੌ ਰੁਪਏ ਨੂੰ ਡੱਕਿਆਂ ਨਾਲ ਚਲਾ ਕੇ ਵੀ ਪਲਾਂਟ ਨੂੰ ਮੁਨਾਫਾ ਕਮਾਇਆ। ਹੁਣ ਪਰਾਲੀ ਇੱਕ ਸੌ ਸੱਤਰ ਰੁਪਏ ਲੈ ਕੇ ਅਸੀਂ ਕਹਿੰਦੇ ਹਾਂ ਵੀ ਪਲਾਂਟ ਆਪਦਾ ਮੁਨਾਫਾ ਤਾਂ ਜ਼ਰੂਰ ਰੱਖਣ ਅਤੇ ਪਰ ਬੇਲਰ ਮਾਲਕਾਂ ਨੂੰ ਜਿਉਂਦੇ ਵੀ ਰੱਖਣ, ਉਹਨਾਂ ਦੀ ਲੁੱਟ ਨਾ ਕਰਨ। ਜਿਹੜਾ ਇੱਕ ਸੌ ਸੱਤਰ ਰੁਪਏ ਪਰਾਲੀ ਦਾ ਰੇਟ ਬਹੁਤ ਘੱਟ ਹੈ, ਜੇ ਇਹਨਾਂ ਨੂੰ ਢਾਈ ਸੌ ਰੁਪਏ ਪੱਤੇ ਲੈ ਕੇ ਪਲਾਂਟ ਚੱਲ ਸਕਦਾ ਅਤੇ ਫਿਰ ਢਾਈ ਸੌ ਰੁਪਏ ਪਰਾਲੀ ਲੈ ਕੇ ਕਿਉਂ ਨਹੀਂ ਚੱਲ ਸਕਦਾ, ਜਿਹਦੇ ਵਿੱਚੋਂ ਕਿਸਾਨ ਸਰਕਾਰ ਕਿਸੇ ਵੀ ਇੰਡਸਟਰੀ ਨੂੰ ਪਰਾਲੀ 'ਤੇ ਪਲਾਂਟ ਚਲਾਉਣ 'ਤੇ ਇੱਕ ਰੁਪਇਆ ਪਰ ਯੂਨਿਟ ਵੱਧ ਦੇ ਰਹੀ ਹੈ। ਤੇ ਤੁਸੀਂ ਦੇਖ ਲਓ ਇੱਕ ਕੁਆਂਟਲ ਪਰਾਲੀ ਨਾਲੋਂ ਕਿੰਨੀਆਂ ਯੂਨਿਟਾਂ ਕੱਢਦੇ ਹੋਣਗੇ। ਸਾਨੂੰ ਤਾਂ ਉਹਦਾ ਹੀ ਉਹ ਤੀਜਾ ਹਿੱਸਾ ਵਧਾ ਦੇਣ ਅਤੇ ਜਿਹੜਾ ਸਾਡਾ ਡੰਪ ਕਰਾਉਂਦੇ ਆ ਉਹਦਾ ਸਾਨੂੰ ਪੂਰਾ ਮੁੱਲ ਦੇ ਦੇਣ। ਜਿਹੜਾ ਕਿਰਾਇਆ ਉਹ ਆਪ ਸਰਕਾਰ ਨੂੰ ਸ਼ੋਅ ਕਰਦੇ ਆ, ਉਹਦੇ ਹਿਸਾਬ ਨਾਲ ਜਿਹੜਾ ਬੇਲਰ ਮਾਲਕ ਡੰਪ ਕਰਦਾ ਹੈ ਅਤੇ ਉਹਦੇ ਹਿਸਾਬ ਨਾਲ ਪਲਾਂਟ ਉਹਨੂੰ ਬਣਦਾ ਕਿਰਾਇਆ, ਬਣਦਾ ਲੋਸ, ਬਣਦਾ ਸੋਕਾ ਵਾਜਬ ਦੇ ਦੇਣ ਤਾਂ ਪਲਾਂਟ ਚੱਲਦੇ ਰਹਿ ਸਕ ਬੇਲਰ ਚੱਲਦੇ ਰਹਿ ਸਕਦੇ ਆ। ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਘਾਟਾ ਖਾ ਕੇ ਫਾਹਾ ਲੈਣ ਨਾਲੋਂ ਤਾਂ ਅਸੀਂ ਇਹਨਾਂ ਨੂੰ ਰੋਕਣਾ ਹੀ ਠੀਕ ਸਮਝਾਂਗੇ।
ਹੂੰ ਪੰਜਾਬ ਦੇ ਵਿੱਚ ਕਿੰਨੇ ਕੁ ਬੇਲਰ ਨੇ ਜਿਹੜੀ ਤੁਹਾਡੀ ਯੂਨੀਅਨ ਵਿੱਚ ਨੇ, ਜਾਂ ਵੈਸੇ ਆਪਾਂ ਗੱਲ ਕਰੀਏ ਕਿੰਨੇ ਪੰਜਾਬ ਦੇ ਵਿੱਚ ਬੇਲਰ ਮਾਲਕ ਨੇ?
ਪੰਜਾਬ ਦੇ ਵਿੱਚ ਬੇਲਰ ਮਾਲਕ ਜ਼ਿਆਦਾਤਰ ਤਾਂ ਪ੍ਰਧਾਨ ਜੀਆਂ ਨੂੰ ਪਤਾ ਹੋਊਗਾ ਜੀ, ਅਤੇ ਪਰ ਇੰਨੇ ਜ਼ਿਆਦਾ ਵੀ ਹੈ ਨਹੀਂ ਗੇ ਜਿੰਨਾ ਜ਼ਿਆਦਾ ਇੰਡਸਟਰੀ ਮਤਲਬ ਗੁੰਮਰਾਹ ਕਰ ਰਹੀ ਹੈ।
ਜੀ
ਕਿਸਾਨ ਹਰੇਕ ਓਨਾ ਤਕੜਾ ਨਹੀਂ ਹੁੰਦਾ। ਜਦੋਂ ਇਹ ਗਿਆਨ ਨੂੰ ਕਹਿੰਦੇ ਆ ਕਿ ਸਾਡੇ ਕੋਲੇ ਤਾਂ ਮਾਲ ਪੂਰਾ ਹੈ, ਹਾਲਾਂਕਿ ਲਈ ਇਹ ਅਖੀਰ ਤੱਕ ਜਾਂਦੇ ਆ।
ਜੀ,
ਬਸ ਉਹਦੇ 'ਚ ਕਾਰਨ ਇਹੀ ਆ ਵੀ ਬੇਲਰ ਮਾਲਕ ਨੂੰ ਡਰਾਉਣਾ ਹੁੰਦਾ, ਉਹਨੇ ਚੱਕ ਚਕਾ ਕੇ ਕਿਸੇ ਨਾ ਕਿਸੇ ਤੋਂ ਦੇਖ ਕੇ ਵੀ ਯਾਰ ਉਹਨੇ ਆਹ ਕੰਮ ਤੁਰਾਇਆ, ਹਾਂ ਰੇਟ ਘਟਾਉਣਾ, ਸਿਰਫ ਕਾਰਨ ਆ ਰੇਟ ਘਟਾਉਣਾ।
ਰੇਟ ਵੀ ਘਟਾਉਣਾ ਹੋ ਸਕਦਾ।
ਉਹ ਚੱਕ ਚਕਾ ਕੇ ਜਦੋਂ ਪੰਜਾਹ ਲੱਖ ਰੁਪਈਆ ਲਾ ਕੇ ਫਸ ਜਾਂਦਾ, ਫਿਰ ਜਾਂ ਤਾਂ ਉਹ ਕਰਜ਼ਾਈ ਹੋਇਆ ਜ਼ਮੀਨ ਵੇਚੂਗਾ ਤੇ ਜਾਂ ਇਹ ਸੋਚਦਾ ਵੀ ਚਲੋ ਯਾਰ ਆਪਾਂ ਨੂੰ ਸੱਤਰ ਨਹੀਂ ਦਿੰਦੇ ਡੇਢ ਸੌ ਦੇ ਦਈਏ, ਦੋ ਸੌ ਨਹੀਂ ਦਿੰਦੇ ਸੱਤਰ ਦੇ ਦਈਏ, ਜਿਵੇਂ ਕਿਸੇ ਨੂੰ ਲੋਟ ਆਉਂਦਾ ਡਰਦਾ ਮਾਰਾ ਫਿਰ ਘੱਟ ਕੇ ਉਵੇਂ ਹੀ ਦੇਣ ਨੂੰ ਤਿਆਰ ਹੈ। ਪਰ ਸਾਡੀ ਯੂਨੀਅਨ ਦੇ ਵਿੱਚ ਘੱਟ ਤੋਂ ਘੱਟ ਪੰਜ ਸੌ ਬੇਲਰ ਮਾਲਕ ਹੈਗੇ ਆ ਜਿਹੜੇ ਇਸ ਗੱਲ ਨਾਲ ਸਹਿਮਤ ਆ, ਦੂਰ ਦਰਾਡੇ ਵਾਲੇ ਤੇ ਨੇੜੇ ਵਾਲੇ, ਜਿਹੜੇ ਕਹਿੰਦੇ ਆ ਵੀ ਜਾਂ ਤਾਂ ਆਪਾਂ ਚਲਾਵਾਂਗੇ ਨਹੀਂ ਜਾਂ ਆਪਾਂ ਆਪਣਾ ਵਾਜਬ ਮੁੱਲ ਜਿਉਂਦੇ ਰਹਿਣ ਜੋਗਰਾ ਜੋ ਸਾਡਾ ਹੱਕ ਬਣਦਾ ਉਹ ਅਸੀਂ ਲੈ ਕੇ ਚਲਾਵਾਂਗੇ।
ਜੀ। ਜੇ ਸਰਕਾਰ ਗੱਲਾਂ ਕਰਦੀ ਹੈ ਕਿ ਪਰਾਲੀ ਨੂੰ ਅੱਗ ਨਹੀਂ ਲਾਉਣੀ ਚਾਹੀਦੀ, ਮਤਲਬ ਸਰਕਾਰ ਇਹ ਤਾਂ ਕਹਿ ਦਿੰਦੇ ਕਿ ਪਰਾਲੀ ਨੂੰ ਅੱਗ ਨਾ ਲਾਓ, ਪਰ ਕੋਈ ਹੱਲ ਕੱਢਿਆ ਜਾਂ ਤੁਹਾਡਾ ਸਾਥ ਦਿੱਤਾ ਸਰਕਾਰ ਨੇ ਹੁਣ ਤੱਕ?
ਨਹੀਂ, ਸਰਕਾਰ ਨੇ ਇਕੱਲੀ ਸਬਸਿਡੀ ਦਾ ਸਾਥ ਦਿੱਤਾ, ਹੋਰ ਕੋਈ ਸਾਥ ਨਹੀਂ ਦਿੱਤਾ ਜੀ।
ਹੂੰ।
ਸਬਸਿਡੀ ਵੀ ਹੁਣ ਮਨ ਮਰਜ਼ੀ ਨਾਲ ਵੀ ਜੇ ਸਬਸਿਡੀ ਤੇ ਬੇਲਰ ਕੋਈ ਲੈ ਲਿਆ, ਉਹ ਵੀ ਪੰਜ ਸਾਲਾਂ 'ਚ ਦੇਣੀ ਆ, ਵੀ ਪੰਜ ਸਾਲ ਜਦੋਂ ਪੂਰੇ ਹੋ ਗਏ ਉਦੋਂ ਸਬਸਿਡੀ ਤੁਹਾਡੇ ਪੂਰੀ ਖਾਤੇ 'ਚ ਆਉਣੀ ਆ, ਉਦੋਂ ਪਹਿਲਾਂ ਨਹੀਂ।
ਠੀਕ ਹੈ। ਹੂੰ।
ਜਦੋਂ ਪੈਸੇ ਕੇਰਾਂ ਕੋਲੋਂ ਹੀ ਲਾਉਣੇ ਸਾਰੇ ਅਸੀਂ, ਜਾਂ ਉਹ 'ਤੇ ਲੋਨ ਕਰਾਉਣਾ ਪਊਗਾ।
ਜੀ।
ਅਤੇ ਸਰਕਾਰ ਨਹੀਂ ਦੇ ਸਕਦੀ, ਸਰਕਾਰ ਪ੍ਰਾਈਵੇਟ ਇੰਡਸਟਰੀ ਨੂੰ ਤਾਂ ਕਹਿ ਸਕਦੀ ਹੈ ਨਾ ਵੀ ਤੁਸੀਂ ਠੀਕ ਆ, ਅਸੀਂ ਵੀ ਬੇਲਰ ਮਾਲਕਾਂ ਨੂੰ ਵੀ ਸਾਨੂੰ ਵੀ ਪਤਾ ਵੀ ਜੇ ਇੰਡਸਟਰੀ ਜਿਉਂਦੀ ਰਹੂਗੀ ਤਾਂ ਅਸੀਂ ਜਿਉਂਦੇ ਰਹਾਂਗੇ।
ਜੀ।
ਅਸੀਂ ਨਾ ਤਾਂ ਇਹ ਨੇ ਵੀ ਇੰਡਸਟਰੀ ਮਰੇ ਅਤੇ ਨਾ ਹੀ ਬੇਲਰ ਮਾਲਕਾਂ ਦਾ ਨੁਕਸਾਨ ਹੋਵੇ, ਵੀ ਦੋਨੇ ਜੋ ਜਿੱਥੇ ਵਾਜਬ ਆਉਂਦਾ, ਵੀ ਜਿਵੇਂ ਹੁਣ ਪ੍ਰਸ਼ਾਸਨ ਆ, ਡੀ ਸੀ ਸਾਹਿਬ ਆ, ਐਸ ਡੀ ਐਮ ਸਾਹਿਬ ਆ, ਇਹ ਸਾਡਾ ਬਹਿ ਕੇ ਹੱਲ ਕਰਾਉਣ, ਅਤੇ ਨਹੀਂ ਅਸੀਂ ਇੱਥੇ ਬੇਲਰ ਨਹੀਂ ਚਲਾਵਾਂਗੇ ਅਤੇ ਮਾਲ ਨਹੀਂ ਦੇਵਾਂਗੇ ਇੰਡਸਟਰੀ ਨੂੰ।
ਜੀ। ਹੂੰ।
ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਕ ਡੰਪ ਇੱਕ ਡੰਪ ਨਾਲ ਘੱਟੋ ਘੱਟ ਵੀ ਇੱਕ ਬੇਲਰ ਮਾਲਕ ਦਾ ਘੱਟੋ ਘੱਟ ਚਾਲੀ ਤੋਂ ਪੰਜਾਹ ਰੁਪਈਏ ਦਾ ਨੁਕਸਾਨ ਹੁੰਦਾ।
ਜੀ।
ਉਹ ਇਹ ਦੇ ਨਹੀਂ ਰਹੇ। ਪਹਿਲਾਂ ਇਹ ਆਪਦੇ ਕੋਲੋਂ ਖਰਚਦੇ ਸੀ, ਹੁਣ ਉਹਦਾ ਖਰਚ ਵੀ ਸਾਥੋਂ ਵੀ ਛੋਟੇ ਬੇਲਰ ਵਾਲੇ ਮਾਲਕਾਂ ਤੋਂ ਭਾਲਦੇ ਆ ਵੀ ਤੁਸੀਂ ਡੰਪ ਕਰਕੇ ਸਿੱਧਾ ਪੱਟੇ 'ਤੇ ਸਾਨੂੰ ਦਿਓ। ਸੋ ਇਹੀ ਸਾਡੀ ਤਾਂ ਬੇਨਤੀ ਇਹੀ ਹੈ ਪ੍ਰਸ਼ਾਸਨ ਨੂੰ ਵੀ ਅਤੇ ਇੰਡਸਟਰੀ ਨੂੰ ਵੀ, ਵੀ ਨਾ ਤਾਂ ਤੁਸੀਂ ਆਪਣਾ ਬੇਲਰ ਮਾਲਕਾਂ ਨੂੰ ਮਾਰੋ, ਨਾ ਤੁਸੀਂ ਆਪ ਮਰੋ। ਸਾਨੂੰ ਜਾਇਜ਼ ਜਾਇਜ਼ ਜੋ ਸਾਡਾ ਹੈਗਾ, ਅੱਗੇ ਵੀ ਬਹਿ ਕੇ ਸਾਡਾ ਮਸਲੇ ਹੱਲ ਹੋਏ ਆ, ਅਤੇ ਹੁਣ ਸਾਨੂੰ ਜੇ ਨੁਕਸਾਨ ਹੋਣ ਲੱਗਾ ਪਿਛਲੇ ਦੋ ਸਾਲਾਂ ਤੋਂ, ਅਤੇ ਤਾਂ ਹੀ ਹੁਣ ਦੁਬਾਰੇ ਫੇਰ ਬੇਲਰ ਮਾਲਕ ਕੱਢੇ।
ਜੀ।
ਘੱਟੋ ਘੱਟ ਵੀ ਹੁਣ ਜੇ ਪੰਜ ਸੱਤ ਸੌ ਬੰਦਾ ਇਕੱਠਾ ਹੋਇਆ, ਜੇ ਦੋ ਹਜ਼ਾਰ ਬੇਲਰ, ਘੱਟੋ ਘੱਟ ਦੋ ਹਜ਼ਾਰ ਬੇਲਰ ਆ ਹੁਣ ਆ ਜਿਹੜਾ ਬੰਦੇ ਇੱਥੇ ਇਕੱਠੇ ਹੋਏ ਆ।
ਜੀ।
ਸਾਰੇ ਪੰਜਾਬ 'ਚ ਪੱਚੀ ਸੌ ਬਾਈ ਪੱਚੀ ਸੌ ਬੇਲਰ ਹੋਊਗਾ।
ਜੀ।
ਪੰਜ ਚਾਰ ਸੌ ਜਿਹੜਾ ਬੰਦਾ ਉਹ ਚੱਲ ਕਈ ਵਾਰੀ ਕੋਈ ਨਹੀਂ ਆਉਂਦੇ, ਬਸ ਸਾਰੇ ਵੈਸੇ ਨਾਲ ਆ ਸਾਡੇ ਸਾਰੇ, ਵੀ ਅਸੀਂ ਉਹਨਾਂ ਚਿਰ ਚਲਾਵਾਂਗੇ ਨਹੀਂ ਜਿੰਨਾ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੋਊਗਾ।
ਹੂੰ। ਹੂੰ ਜੇਕਰ ਮੰਨ ਲਓ ਤੁਸੀਂ ਕੰਮ ਬੰਦ ਕਰ ਦਿੱਤਾ, ਨਾ ਚਲਾਇਆ, ਫਿਰ ਤੇ ਪੰਜਾਬ ਦੇ ਵਿੱਚ ਜਿਵੇਂ ਸਰਕਾਰ ਕਹਿੰਦੀ ਅੱਗ ਨਾ ਲਾਓ, ਫਿਰ ਤਾਂ ਲਾਉਣੀ ਪਊ ਲੋਕਾਂ ਨੂੰ ਮਜਬੂਰੀ ਬਸ।
ਹਾਂ, ਲਾਉਣੀ ਪਊਗੀ, ਲਾਉਣੀ ਪਊਗੀ।
ਜੇਕਰ ਸਰਕਾਰ ਰੋਕਦੀ ਆ, ਅੱਗ ਤੋਂ ਰੋਕਦੀ ਹੈ, ਤਾਂ ਸਾਡਾ ਬੇਲਰਾਂ ਵਾਲਿਆਂ ਦਾ ਵੀ ਸਾਥ ਦਿੱਤਾ ਜਾਵੇ।
ਹੂੰ।
ਜੇਕਰ ਬੇਲਰਾਂ ਵਾਲਿਆਂ ਦਾ ਸਰਕਾਰ ਵੀ ਸਾਥ ਨਹੀਂ ਦਿੰਦੀ, ਨਾ ਸਾਨੂੰ ਫੈਕਟਰੀਆਂ ਦਿੰਦੀਆਂ, ਤਾਂ ਸਾਨੂੰ ਫਿਰ ਕਿਸਾਨ ਯੂਨੀਅਨਾਂ ਨਾਲ ਖੜ੍ਹਨਾ ਪਊਗਾ।
ਜੀ।
ਕਿਉਂ ਜ਼ਿਮੀਂਦਾਰ ਵੀ ਜੇ ਅਸੀਂ ਉਹਨੂੰ ਪਰਾਲੀ ਨੂੰ ਨਾ ਸੰਭਾਲਾਂਗੇ ਤਾਂ ਉਹਦੇ ਤੋਂ ਜ਼ਿਮੀਂਦਾਰ ਵੀ ਤੰਗ ਆ, ਉਹ ਵੀ ਕੋਈ ਹੱਲ ਕਰਨਾ ਪਊਗਾ।
ਹੂੰ।
ਅਸੀਂ ਪ੍ਰਸ਼ਾਸਨ ਅੱਗੇ ਵੀ ਇਹੀ ਕਹਿੰਦੇ ਹਾਂ, ਸਾਡਾ ਪਲਾਟਾਂ ਨਾਲ ਬੈਠ ਕੇ ਮੀਟਿੰਗਾਂ ਕਰਾਈਆਂ ਜਾਣ, ਸਾਨੂੰ ਰੇਟ ਸਹੀ ਦਵਾਇਆ ਜਾਵੇ।
ਜੀ।
ਜੇਕਰ ਇਹ ਸਹੀ ਰੇਟ ਨਹੀਂ ਦਵਾਉਂਦੇ ਤਾਂ ਅਸੀਂ ਵੀ ਕਿਸਾਨ ਯੂਨੀਅਨਾਂ ਦੇ ਬਰਾਬਰ ਖੜ੍ਹ ਜਾਂਗੇ ਜਾ ਕੇ। ਅੱਗ ਲੱਗੂਗੀ, ਅੱਗ ਲੱਗਣ ਨਾਲ ਨੁਕਸਾਨ ਹੈ। ਅਸੀਂ ਕਹਿੰਦੇ ਮੰਨਦੇ ਹਾਂ ਇਸ ਗੱਲ ਨੂੰ, ਸਰਕਾਰ ਨੇ ਸਾਨੂੰ ਸਬਸਿਡੀਆਂ ਦਿੱਤੀਆਂ, ਬਹੁਤ ਧੰਨਵਾਦ, ਪਰ ਇਕੱਲੀ ਸਬਸਿਡੀ ਨਾਲ ਜੇ ਸਾਨੂੰ ਦੇ ਕੇ ਛੇ ਸੱਤ ਲੱਖ ਰੁਪਈਏ ਦੀ ਪੰਜਾਹ ਲੱਖ ਮਗਰ ਕੋਈ ਵੱਡੀ ਗੱਲ ਨਹੀਂ ਹੈਗੀ।
ਜੀ। ਜੀ।
ਇਹ ਸਾਡਾ ਪਲਾਟਾਂ ਨਾਲ ਕਰਾਇਆ ਜਾਵੇ। ਪਲਾਟ ਜੇਕਰ ਸਰਕਾਰ ਤੋਂ ਕੁਝ ਲੈਣਾ ਚਾਹੁੰਦੇ ਆ ਤਾਂ ਤਿੰਨ ਪੈਂਤੀ ਚਾਲੀ ਪੰਤਾਲੀ ਰੁਪਈਏ ਰੇਟ ਖਰਚਾ ਦੱਸਦੇ ਆ, ਸਾਨੂੰ ਇੱਕ ਸੌ ਸੱਤਰ ਕਿਉਂ?
ਜੀ
ਜੋ ਇਹ ਤੋਂ ਪਹਿਲਾਂ ਸਾਡੇ ਦਸ ਪ੍ਰਧਾਨ ਜੀ ਦੱਸ ਕੇ ਗਏ ਹੈ ਬਈ ਇਹਨਾਂ ਨੇ ਪਲਾਟਾਂ ਵਾਲਿਆਂ ਨੇ ਸਾਨੂੰ ਰੇਟ ਵਧਾਉਣਾ ਕੀਤਾ ਸੀ, ਦੋ ਹਜ਼ਾਰ ਇੱਕੀ ਤੋਂ ਵੀ ਵਧਾਇਆ ਕਰਾਂਗੇ।
ਜੀ।
ਉਸ ਤੋਂ ਬਾਅਦ ਇੱਕ ਵਾਰ ਦੇ ਕੇ ਉਸ ਤੋਂ ਬਾਅਦ ਸਾਡਾ ਵਧਾਉਣ ਦੀ ਬਜਾਏ ਇਹਨਾਂ ਨੇ ਰੇਟ ਆਏ ਸਾਲ ਘਟਾਉਣਾ ਸ਼ੁਰੂ ਕਰ ਲਿਆ। ਐਤਕੀ ਵੀ ਘਟਾਉਣ ਬਾਰੇ ਕਹਿੰਦੇ ਆ। ਜੇਕਰ ਘਟਾਉਣ ਬਾਰੇ ਕਹਿਣਗੇ ਤਾਂ ਅਸੀਂ ਬੇਲਰ ਮਾਲਕ, ਜੋ ਦੋ ਹਜ਼ਾਰ ਬੇਲਰ ਮਾਲਕ ਲਗਭਗ ਅੱਜ ਪੰਜਾਬ ਦਾ ਇਕੱਠਾ ਹੋਇਆ ਇੱਥੇ, ਜੇਕਰ ਸਾਡਾ ਇਹ ਕੋਈ ਨਾ ਮੰਗ ਮੰਨੀ ਜਾਊਗੀ ਤਾਂ ਅਸੀਂ ਬੇਲਰ ਨਹੀਂ ਚਲਾਵਾਂਗੇ, ਤੇ ਜੇਕਰ ਕੋਈ ਯੂਨੀਅਨ ਤੋਂ ਬਾਹਰ ਹੈਗੇ ਆ ਬੇਲਰ, ਨਾ ਹੀ ਅਸੀਂ ਉਹਨਾਂ ਨੂੰ ਚਲਾਉਣ ਦੇਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ ਸਰ।
ਇੱਕ ਕਿਲੋ ਪਰਾਲੀ ਨਾਲ ਇੱਕ ਕਿਲੋ ਪਰਾਲੀ ਨਾਲ ਇੱਕ ਯੂਨਿਟ ਪੈਦਾ ਹੁੰਦੀ ਹੈ ਜੀ।
ਠੀਕ ਹੈ ਜੀ।
ਜੇ ਇਹਨਾਂ ਨੇ ਸਰਕਾਰ ਨੇ ਇੱਕ ਰੁਪਈਆ ਯੂਨਿਟ ਦਾ ਉਹਨਾਂ ਦਾ ਵਧਾਇਆ, ਤੁਸੀਂ ਵੇਖ ਲਓ ਵੀ ਸੌ ਰੁਪਈਆ ਵੱਧ ਗਿਆ ਕੁਆਂਟਲ ਮਗਰ ਇਹਨਾਂ ਦਾ, ਤੇ ਸਾਡਾ ਸਾਨੂੰ ਮਿਲਣੇ, ਸਾਡਾ ਘਟਾ ਰਹੇ ਆ, ਘਟਾ ਰਹੇ, ਇੰਡਸਟਰੀ ਲੈ ਰਹੀ ਹੈ।
ਹੂੰ, ਬਿਲਕੁਲ। ਹੂੰ, ਤੁਹਾਨੂੰ ਮਿਲ ਨਹੀਂ ਰਿਹਾ ਕੁਝ, ਥੋੜਾ ਘਟਾ ਰਹੇ ਆ। ਹੂੰ, ਸਾਰਾ ਫਾਇਦਾ ਇੰਡਸਟਰੀ ਲੈ ਰਹੀ ਹੈ ਮਤਲਬ। ਧੰਨਵਾਦ ਜੀ।